ਬਾਬਾ ਬੋਤਾ ਸਿੰਘ, ਬਾਬਾ ਗਰਜਾ ਸਿੰਘ, ਇਹਨਾਂ ਨੇ ਸਤਾਈ ਜੁਲਾਈ ਸਤਾਰਾਂ ਸੌ ਉਨਤਾਲੀ ਈਸਵੀ ਨੂੰ ਤਰਨਤਾਰਨ ਸਾਹਿਬ ਦੇ ਪਾਸ ਦਿੱਲੀ ਤੋਂ ਲਾਹੌਰ ਜਾਂਦੀ ਸੜਕ, ਜਿਹਨੂੰ ਸ਼ੇਰ ਸ਼ਾਹ ਸੂਰੀ ਮਾਰਗ ਕਹਿ ਦਿੱਤਾ ਜਾਂਦਾ ਹੈ, ਨੈਸ਼ਨਲ ਹਾਈਵੇ ਹੈ ਇੰਡੀਆ ਦਾ, ਉਹਦੇ ਤੇ ਇੱਕ ਪਿੰਡ ਪੈਂਦਾ ਹੈ ਨੂਰ ਦੀ ਸਰਾਏ। ਉੱਥੇ ਮੁਗਲੀਆ ਸਲਤਨਤ ਦੇ ਆਗੂ ਗਵਰਨਰ ਆਫ ਲਾਹੌਰ ਜ਼ਕਰੀਆ ਖਾਨ ਦੀਆਂ ਫੌਜਾਂ ਨਾਲ ਯੁੱਧ ਲੜਦੇ ਹੋਏ ਵਿਲੱਖਣ ਇਤਿਹਾਸ ਸਿਰਜਿਆ, ਸ਼ਹਾਦਤ ਦੀ ਅਵਧੀ ਮਾਣੀ। ਸਿੱਖ ਧਰਮ ਦਾ ਬਹੁਤ ਪੁਰਾਣਾ ਇਤਿਹਾਸਕ ਗ੍ਰੰਥ ਹੈ ਪ੍ਰਾਚੀਨ ਪੰਥ ਪ੍ਰਕਾਸ਼, ਭਾਈ ਰਤਨ ਸਿੰਘ ਭੰਗੂ ਸ਼ਹੀਦ। ਉਹ ਜ਼ਿਕਰ ਕਰਦੇ ਨੇ ਸਾਖੀ ਬੋਤਾ ਸਿੰਘ ਜੀ, ਸੁਣੀ ਰਤਨ ਸਿੰਘ ਕਾਨ, ਸਿੰਘਨ ਕੀ ਨਿੰਦਿਆ ਸੁਨਤ ਜਿਨ ਕੀਨੋ ਸੀਸ ਕੁਰਬਾਨ। ਹੁਣ ਇਹ ਜਿਹੜੀ ਸਾਖੀ ਹੈ ਬਾਬਾ ਬੋਤਾ ਸਿੰਘ ਦੀ, ਬਾਬਾ ਗਰਜਾ ਸਿੰਘ ਦੀ, ਇੱਥੋਂ ਸਿੱਖਿਆ ਮਿਲਦੀ ਹੈ ਵੀ ਸੱਚ ਕਦੇ ਵੀ ਜ਼ੁਲਮ ਅੱਗੇ ਝੁਕਦਾ ਨਹੀਂ ਹੈ। ਹਾਂ, ਝੂਠ ਕੁਝ ਸਮੇਂ ਲਈ ਖਿੜਦਾ ਹੈ, ਪਰ ਸੱਚ ਨੂੰ ਮਿਟਾ ਨਹੀਂ ਸਕਦਾ। ਅਖੀਰ ਹਾਰ ਝੂਠ ਦੀ ਹੁੰਦੀ ਹੈ, ਬੁਲੰਦ ਸੱਚ ਹੁੰਦਾ ਹੈ। ਬਾਣੀ ਦਾ ਫੁਰਮਾਨ ਹੈ, ਕੂੜ ਨਿਖੁੱਟੇ ਨਾਨਕਾ ਓੜਕ ਸੱਚ ਰਹੀ। ਕੂੜ ਇੱਕ ਨਾ ਇੱਕ ਦਿਨ ਮਿਟਦਾ ਹੈ। ਇੱਕ ਇੰਗਲਿਸ਼ ਦਾ ਟੀਕਾਕਾਰ ਲਿਖਦਾ ਹੈ, Falsehood will come to an end. ਸੱਚ ਸਦਾ ਦੇ ਲਈ ਅਮਰ ਹੁੰਦਾ ਹੈ, ਸੱਚ ਸਦਾ ਬੁਲੰਦ ਰਹਿੰਦਾ ਹੈ। ਸੱਚ ਤੇ ਚੱਲਣ ਵਾਲਿਆਂ ਦੇ ਸਰੀਰ ਮਿਟਦੇ ਨੇ, ਨਾਮ ਨਹੀਂ ਮਿਟਦੇ। ਕੂੜਿਆਂ ਦਾ ਸਰੀਰ ਵੀ ਮਿਟ ਜਾਂਦਾ ਹੈ, ਨਾਮ ਵੀ ਮਿੱਟੀ ਹੋ ਜਾਂਦਾ ਹੈ। ਆਓ ਪਿਛੋਕੜ ਵੱਲ ਝਾਤ ਮਾਰੀਏ। ਬਾਬਾ ਬੋਤਾ ਸਿੰਘ ਸੰਧੂ ਜੱਟ ਨੇ, ਬਾਬਾ ਗਰਜਾ ਸਿੰਘ ਜੀ ਰੰਗਰੇਟੇ ਨੇ। ਹੁਣ ਤੁਸੀਂ ਆਖੋਗੇ ਜੀ ਜਾਤ ਦਾ ਜ਼ਿਕਰ ਕਰਨ ਦੀ ਕੀ ਲੋੜ ਹੈ, ਸਾਨੂੰ ਤੇ ਕਥਾਵਾਚਕਾਂ ਇਹ ਸੁਣਾਇਆ ਵੀ ਸਿੱਖ ਕਾਸਟ ਨਹੀਂ ਵਰਤ ਸਕਦਾ, ਇਹ ਵਾਧੂ ਦੀਆਂ ਬਾਤਾਂ ਨੇ। ਗੁਰੂ ਗ੍ਰੰਥ ਸਾਹਿਬ ਵਿੱਚ ਕੁੱਲ ਦਾ ਜ਼ਿਕਰ ਹੈ, ਜਾਤ ਦਾ ਜ਼ਿਕਰ ਹੈ, ਗੋਤ ਦਾ ਜ਼ਿਕਰ ਹੈ। ਕੱਲ੍ਹ ਨੂੰ ਤੁਸੀਂ ਕਿਸੇ ਨੂੰ ਟੋਕ ਦਿਓ, ਭਾਈ ਤੂੰ ਗੋਤ ਨਹੀਂ ਲਾਉਣੀ, ਤੂੰ ਗੁਰੂ ਦਾ ਸਿੰਘ ਹੈ, ਤੂੰ ਮਾਈ ਕੌਰ ਹੈ, ਤੂੰ ਅੱਗੋਂ ਸਵਾਲ ਕਰੇਗਾ ਬਾਣੀ 'ਚ ਕਿਉਂ ਗੋਤ ਲਾਈ ਹੈ? ਭੱਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਨ ਆਵੈ। ਭੱਲਿਆਂ ਦੇ ਗੁਰੂ ਅਮਰਦਾਸ ਦੇ ਗੀਤ ਗਾਓ।
ਜਿਹਦੇ ਗੀਤਾਂ ਦਾ ਅੰਤ ਨਹੀਂ, ਉਹ ਅਕਾਲ ਸਰੂਪ ਹੈ। ਆਪਣੇ ਗੀਤਾਂ ਨੂੰ ਉਹ ਆਪ ਜਾਣਦੇ ਨੇ। ਇੱਥੇ ਕਾਸਟ ਦਾ ਜ਼ਿਕਰ ਕੀਤਾ ਹੈ, ਭੱਲੇ। ਅੱਗੇ ਆ ਜਾਓ ਦਸਮ ਗ੍ਰੰਥ ਵਿੱਚ, ਤਿੰਨ ਬੇਦੀਆਂ ਕੀ ਕੁਲ ਵਿਖੇ ਪ੍ਰਗਟੇ ਨਾਨਕ ਰਾਏ, ਸਭ ਸਿੱਖਨ ਕੋ ਸੁਖ ਦਏ ਜਹ ਤਹ ਭਏ ਸਹਾਏ। ਕਲਗੀਧਰ ਪਾਤਸ਼ਾਹ ਕਹਿੰਦੇ ਗੁਰੂ ਨਾਨਕ ਸਾਹਿਬ ਬੇਦੀਆਂ ਦੀ ਕੁਲ ਵਿੱਚ ਪੈਦਾ ਹੋਏ। ਇੱਥੇ ਵੀ ਕੁਲ ਦਾ ਜ਼ਿਕਰ ਹੈ। ਹੁਣ ਭਗਤਾਂ ਤੇ ਆ ਜਾਓ, ਮੇਰੇ ਰਮਈਏ ਰੰਗ ਮਜੀਠ ਕਾ ਕਹੋ ਰਵਿਦਾਸ ਚਮਾਰ। ਰਵਿਦਾਸ ਜੀ ਮਹਾਰਾਜ ਆਪਣੀ ਕੁਲ ਬਾਬਤ ਦੱਸਦੇ ਨੇ, ਕਹਿੰਦੇ ਮੈਂ ਚਮਾਰ ਹਾਂ। ਅੱਗੇ ਆ ਜਾਓ ਬਾਣੀ ਵਿੱਚ, ਨਾਮਾ ਸ਼ੀਬਾ ਕਬੀਰ ਜੋਲਾਹਾ ਪੂਰੇ ਗੁਰ ਤੇ ਗਤ ਪਾਈ। ਨਾਮਦੇਵ ਜੀ ਛੀਂਬੇ ਸਨ, ਕਬੀਰ ਜੀ ਜੁਲਾਹੇ ਸਨ, ਪੂਰੇ ਗੁਰੂ ਦੀ ਸ਼ਰਨ ਆ ਕੇ ਮੁਕਤੀ ਇਹਨਾਂ ਪਾਈ। gurbani ਵਿੱਚ ਕਿਤੇ ਜ਼ਿਕਰ ਨਹੀਂ ਹੈ ਗੋਤ ਨਹੀਂ ਲਾਉਣੀ, ਪਰ gurbani ਵਿੱਚ ਇਸ ਵਿਚਾਰਧਾਰਾ ਦਾ ਖੰਡਨ ਕੀਤਾ ਗਿਆ ਹੈ, ਜਾਤ ਗੋਤ ਕਰਕੇ ਜੇ ਕੋਈ ਆਪਣੇ ਆਪ ਨੂੰ ਉੱਚਾ ਸਮਝੇ ਤੇ ਦੂਜੇ ਨੂੰ ਨੀਵਾਂ ਆਖੇ। ਗੁਰਦੇਵ ਕਹਿੰਦੇ ਤੇਰੀ ਕੋਈ ਵੀ ਕੁੱਲ ਹੈ, ਤੇਰੀ ਕੋਈ ਵੀ ਜਾਤ ਹੈ, ਨੀਚ ਊਚ ਨਹੀਂ ਮਾਨ ਅਮਾਨ, ਵਿਆਪਕ ਰਾਮ ਸਗਲ ਸਮਾਨ। ਕਿਸੇ ਵੀ ਕੁੱਲ ਚੋਂ ਤੂੰ ਹੈ, ਸਾਰਿਆਂ ਵਿੱਚ ਪਰਮੇਸ਼ਵਰ ਦੀ ਜੋਤ ਹੈ। ਇੱਕੇ ਮਿੱਟੀ ਦੇ ਸਾਰੇ ਬਣੇ ਨੇ, ਸਾਰਿਆਂ ਨੂੰ ਘੜਨ ਵਾਲਾ ਪਰਮੇਸ਼ਵਰ ਕਾਰੀਗਰ ਹੈ। ਫਿਰ ਪੁੱਛੋ ਜੀ, ਜੇ ਜਾਤ ਕਰਕੇ ਸਿੱਖੀ ਵਿੱਚ ਊਚ ਨੀਚ ਨਹੀਂ ਮੰਨੀ ਤੇ ਕਿਸ ਕਰਕੇ ਮੰਨੀ ਹੈ? ਮਹਾਰਾਜ ਕਹਿੰਦੇ ਦੇਖ, ਇੱਕ ਤਰਫ ਹੈ ਪਰਮੇਸ਼ਵਰ ਵਾਹਿਗੁਰੂ ਜੋ ਸਭ ਤੋਂ ਉੱਚਾ ਹੈ। ਪ੍ਰਭ ਕੇ ਸੇਵਕ ਕਉ ਕੋ ਨਾ ਪਹੁੰਚੇ, ਪ੍ਰਭ ਕੇ ਸੇਵਕ ਊਚ ਤੇ ਉੱਚੇ, ਜਿਹੜਾ ਉੱਚੇ ਰੱਬ ਨਾਲ ਜੁੜ ਗਿਆ ਉਹ ਉੱਚਾ ਹੋ ਗਿਆ, ਉਹਦੀ ਜਾਤ ਉੱਚੀ ਹੈ, ਕਿਸੇ ਵੀ ਵਰਣ ਵਿੱਚੋਂ ਹੋਵੇ ਉਹ। ਮਹਾਰਾਜ ਨੀਵੀਂ ਜਾਤ ਕਿਹਦੀ? ਗੁਰਦੇਵ ਕਹਿੰਦੇ ਬਿਨ ਨਾਵੈ ਸਭ ਨੀਚ ਜਾਤ ਹੈ, ਬਿਸਟਾ ਕਾ ਕੀੜਾ ਹੋਏ। ਪਰਮਾਤਮਾ ਨੂੰ ਜਿਹੜਾ ਭੁੱਲ ਗਿਆ, ਉਸ ਉੱਚੇ ਅਕਾਲ ਪੁਰਖ ਤੋਂ ਜਿਹਦੀ ਦੂਰੀ ਬਣ ਗਈ, ਭਾਵੇਂ ਉਹ ਬ੍ਰਾਹਮਣਾ ਘਰ ਕਿਉਂ ਨਾ ਜੰਮਿਆ ਹੋਵੇ, ਉਹਦੀ ਜਾਤ ਸਭ ਤੋਂ ਮਾੜੀ। ਤੋ ਬਾਣੀ ਨੇ ਊਚ ਨੀਚ ਦੁਨਿਆਵੀ ਕਬੀਲੇ ਕਰਕੇ ਨਹੀਂ ਮਿਥੀ ਵੀ ਤੂੰ ਇਹ ਕਿਰਤ ਕਰਦਾ, ਤੇਰਾ ਕਬੀਲਾ ਇਹ ਹੈ ਤੇ ਤੇਰੀ ਜਾਤ ਨੀਵੀਂ ਹੈ। ਬਾਣੀ ਨੇ ਊਚ ਨੀਚ ਮਨ ਕਰਕੇ ਮਿਥੀ ਹੈ। ਨੇਕ ਨਾਮੀਆਂ ਦੀ ਜਾਤ ਉੱਚੀ, ਬਦ ਕਰਮੀਆਂ ਦੀ ਜਾਤ ਨੀਵੀਂ। ਪਰ ਸਾਡੀ ਇੱਕ ਪ੍ਰੋਬਲਮ ਹੈ, ਅਸੀਂ ਦੁਨਿਆਵੀ ਕਬੀਲੇ ਵਾਲੀ ਕਾਸਟ ਤੇ ਵਰਤਦੇ ਆਂ ਵੀ ਕਿਤੇ ਕਬੀਲੇ ਨਾਲੋਂ ਨਾ ਟੁੱਟ ਜਾਈਏ।
ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਿਹੜਾ ਹੁਕਮ ਕੀਤਾ ਸੀ ਵੀ ਕੋਈ ਵੀ ਆਦਮ ਜਾਤ ਹੈ ਉਹ ਸਿੰਘ ਲਗਾਵੇਗਾ, ਕੋਈ ਔਰਤ ਹੈ ਉਹ ਕੌਰ ਲਗਾਵੇਗੀ, ਇਹ ਸਿੰਘ ਤੇ ਕੌਰ ਛੱਡ ਦਿੱਤਾ ਅਸੀਂ। ਹੁਣ ਤੇ ਸਿੱਧਾ ਹੀ ਚੱਲ ਪਿਆ ਨਾ, ਨਾ ਕੁੜੀਆਂ ਹੀ ਕੌਰ ਲਾਉਂਦੀਆਂ ਨੇ, ਨਾ ਮੁੰਡੇ ਹੀ ਸਿੰਘ ਲਾਉਂਦੇ ਨੇ। ਉਹ ਪਹਿਲਾ ਨਾਮ ਲਿਖ ਲੈਂਦੇ ਨੇ, ਫਿਰ ਆਪਣੀ ਗੋਤ ਲਾ ਦਿੰਦੇ ਨੇ। ਇੱਕ ਗੱਲ ਦਾ ਖਿਆਲ ਰੱਖਿਓ, ਇਹ ਕੋਈ ਤੁਹਾਨੂੰ ਸਲਾਹ ਨਹੀਂ ਦਿੱਤੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਇਹ ਹੁਕਮ ਲਾਗੂ ਕੀਤਾ ਹੈ। ਔਰ ਜਿਹੜਾ ਹੁਕਮ ਮੰਨਦਾ ਹੈ ਪ੍ਰਵਾਨਗੀ ਉਹਨੂੰ ਹੈ, ਦੂਜੇ ਨੂੰ ਨਿਜਾਤ ਨਹੀਂ ਮਿਲਦੀ। ਚੱਲ ਹੈ ਗੁਰਮੁਖ ਹੁਕਮ ਰਜਾਈ, ਰਹਿ ਹੈ ਅਤੀਤ ਸੱਚੇ ਸਰਣਾਈ। ਜਿਹੜਾ ਗੁਰਮੁਖ ਹੁਕਮ ਵਿੱਚ ਚੱਲਦਾ ਹੈ, ਹੁਕਮ ਰਜਾਈ, ਜੋ ਚੱਲੈ ਸੋ ਪਵੈ ਖਜ਼ਾਨੇ। ਕਹਿੰਦੇ ਉਹੀ ਖਜ਼ਾਨੇ ਵਿੱਚ ਕਬੂਲ ਹੁੰਦਾ ਜਿਹੜਾ ਆਗਿਆ ਮੰਨਦਾ ਗੁਰਾਂ ਦੀ। ਬੜਾ ਡਰਦੇ ਹੋ ਵੀ ਜੇ ਗੋਤ ਨਾ ਲਾਈ ਤੇ ਦੁਨਿਆਵੀ ਕਬੀਲੇ ਨਾਲੋਂ ਟੁੱਟੋਗੇ, ਇਹ ਵੀ ਡਰ ਰੱਖਿਆ ਕਰੋ ਜੇ ਸਿੰਘ ਕੌਰ ਨਾ ਲਾਇਆ ਤੇ ਗੁਰੂ ਗੋਬਿੰਦ ਸਿੰਘ ਦੇ ਕਬੀਲੇ ਨਾਲੋਂ ਟੁੱਟੋਗੇ। ਹਾਂ, ਦੁਨਿਆਵੀ ਕਬੀਲੇ ਨਾਲੋਂ ਟੁੱਟ ਗਏ ਤੇ ਵੱਡੀ ਗੱਲ ਹੈ, ਬਰਾਦਰੀ ਦੇ ਲੋਕ ਗੁੱਸੇ ਹੋਣਗੇ। ਤੇ ਜੇ ਗੁਰੂ ਗੋਬਿੰਦ ਸਿੰਘ ਦੇ ਕਬੀਲੇ ਨਾਲੋਂ ਟੁੱਟ ਗਏ ਤੇ ਖੁਦਾ ਗੁੱਸੇ ਹੋ ਜਾਵੇਗਾ, ਤੇ ਜਿਨ੍ਹਾਂ ਤੇ ਰੱਬ ਰੁੱਸ ਜਾਂਦਾ ਉਹਨਾਂ ਦਾ ਖੁਰਾ ਖੋਜ ਮਿਟ ਜਾਂਦਾ ਹੈ। ਤੋ ਸਿੰਘ ਕੌਰ ਲਗਾਉਣਾ ਸਾਡੇ ਲਈ ਜ਼ਰੂਰੀ ਹੈ। ਬਾਕੀ ਜਿਹੜੀ ਤੁਹਾਡੀ ਗੋਤ ਹੈ ਠੀਕ ਹੈ, ਤੁਹਾਡਾ ਕਬੀਲਾ ਹੈ, ਸੌ ਵਾਰ ਲਾਓ, ਕੋਈ ਫਰਕ ਨਹੀਂ ਪੈਂਦਾ।